ਅਹ ਸਾਡੇ ਨਾਲ ਇਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਵੀ ਰਹੇ ਨੇ, ਤੇ ਹੁਣ ਐਨਐਸਏ ਭਾਈ ਅਮ੍ਰਿਤਪਾਲ ਸਿੰਘ ਤੇ ਵਧਾ ਦਿੱਤੀ ਗਈ ਹੈ, ਤੇ ਸ਼ੁਰੂਆਤੀ ਪੜਾਅ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅਹ ਖ਼ਾਲਸਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖ਼ਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ ਨੂੰ ਸ਼ੁਰੂਆਤੀ ਪੜਾਅ ਤੇ ਤੁਸੀਂ ਰਾਜਨੀਤੀ 'ਚ ਲੈ ਕੇ ਆਏ ਹੋ ਤੇ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਚੋਣ ਲੜਨ ਲਈ ਖਡੂਰ ਸਾਹਿਬ ਤੋਂ, ਤੇ ਉਦੋਂ ਕਿੰਨੇ ਕੁ ਯਤਨ ਕਰਨੇ ਪਏ, ਕਿੰਨੇ ਵਾਰੀ ਸਾਨੂੰ ਡਿਬੜੀ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ, ਇਹ ਸਾਰਾ ਦੱਸੋ ਜੀ ਵਿਸਤਾਰ ਨਾਲ।
ਦੇਖੋ, ਡਿਬਰੂਗੜ੍ਹ ਜੇਲ੍ਹ ਤਾਂ ਮੈਂ ਬਹੁਤ ਵਾਰੀ ਗਿਆ, ਉਹ ਗਿਣਤੀ ਨਹੀਂ ਕੀਤੀ ਜਾ ਸਕਦੀ, ਤੇ ਮੈਂ ਕਿਸੇ ਤੋਂ ਜਾਣ ਦਾ ਖਰਚਾ ਵੀ ਨਹੀਂ ਲਿਆ। ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਅਕਾਊਂਟ ਚੋਂ ਮੈਂ ਟਿਕਟ ਖਰੀਦਦਾ ਹੁੰਦਾ ਸੀ ਆਉਣ ਜਾਣ ਦਾ। ਤੇ ਜਿਹੜੀ ਰਾਜਨੀਤੀ ਹੈ, ਉਹਦੀ ਗੁੜ੍ਹਤੀ ਜਿਹੜੀ ਰਾਜਨੀਤੀ ਦੀ ਹੈ, ਉਹ ਵਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ। ਰਾਜਨੀਤੀ ਤੋਂ ਬਿਨਾਂ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ, ਨਾ ਪ੍ਰਸਾਰ ਹੋ ਸਕਦਾ। ਦਸਵੇਂ ਪਾਤਸ਼ਾਹ ਨੇ, ਦਾਤੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਦਰਜ ਕੀਤਾ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕੋਈ ਕਿਸੀ ਕੋ ਰਾਜ ਨ ਦੇ ਹੈ, ਜੋ ਲੈ ਹੈ ਸੋ ਨਿਜ ਬਲ ਸੇ ਲੈ ਹੈ।
ਜੀ। ਜੀ।
ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ, ਉੱਥੇ ਸਿਪਾਹੀ ਵੀ ਹੈ, ਜਿੱਥੇ ਉਹ ਸੰਤ ਹੈ, ਉੱਥੇ ਉਹ ਰਾਜਾ ਵੀ ਹੈ।
ਜੀ। ਜੀ।
ਤੇ ਰਾਜਾ ਜਿਹੜਾ ਹੈਗਾ ਤੇ ਸਰਦਾਰ ਹੈ ਜਿੱਥੇ ਉਹ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲ ਹੀ ਮਿਲਦੀ ਹੈ।
ਜੀ।
ਸੋ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ, ਬੜੇ ਵੱਡੇ ਗੁਰੂ ਸਾਹਿਬਾਨ ਦੇ ਹੁਕਮ ਨੇ। ਉਸ ਬਾਰੇ ਮੈਂ ਅਮ੍ਰਿਤਪਾਲ ਸਿੰਘ ਹੋਰਾਂ ਨਾਲ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ, ਤੇ ਭਾਈ ਅਮ੍ਰਿਤਪਾਲ ਸਿੰਘ ਨੇ ਗੁਰਬਾਣੀ ਤੋਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਦੇ ਜਿਹੜੇ ਸੀ ਹੁਕਮ ਹੈ, ਉਹਨਾਂ ਤੋਂ ਸੇਧ ਲੈਂਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ।
ਖ਼ਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ, ਰਾਜਨੀਤੀ ਦਾ ਕਾਫੀ ਤਜਰਬਾ ਹੈ, ਤੇ ਬੇਸ਼ੱਕ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਗ- ਮਹਾਰਾਜ ਗੁਰਬਾਣੀ ਦਾ ਰੈਫਰੈਂਸ ਦੇ ਕੇ, ਗੁਰੂਆਂ ਦਾ ਰੈਫਰੈਂਸ ਦੇ ਕੇ ਅ, ਚੋਣ ਲੜਨ ਲਈ ਪ੍ਰਪੇਅਰ ਕੀਤਾ, ਪਰ ਕੀਤਾ ਤੁਸੀਂ, ਪਰ ਤੁਹਾਨੂੰ ਉਹ ਜਿਹੜੀ ਵਾਰਸ ਪੰਜਾਬ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਬਣਿਆ, ਉਸ ਤੋਂ ਹਜੇ ਤੱਕ ਲਾਂਭੇ ਰੱਖਿਆ ਗਿਆ ਹੈ। ਕੀ ਆਪਣੇ ਭਾਈ ਤਰਸੇਮ ਸਿੰਘ ਜੀ ਨਾਲ ਕੋਈ ਮਤਭੇਦ ਪੈਦਾ ਹੋਏ ਨੇ, ਕੀ ਕਾਰਨ ਹੈ?
ਦੇਖੋ ਜੀ, ਮੈਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਨਾਲ ਰਿਹਾ ਤੇ ਬਾਬਾ ਜੋਗਿੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਕੀਤੀ, ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ।
ਜੀ। ਜੀ।
ਮੈਂ ਸਮਝਦਾ ਕਿ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ, ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਹੈ ਤੌਰ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ। ਮੇਰੇ ਉਹਨਾਂ ਨਾਲ ਕਦੇ ਕੋਈ ਮਤਭੇਦ ਨਹੀਂ ਹੋਏ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ, ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਬਈ ਕਿਉਂ ਪਾਰਟੀ ਤੋਂ ਦੂਰ ਰੱਖਿਆ, ਕੀ ਕਾਰਨ ਹੋਏ। ਮੇਰੇ ਕਹਿੰਦੇ ਤਾਂ ਕੋਈ ਮਤਭੇਦ ਨਹੀਂ, ਇਹ ਪ੍ਰਸ਼ਨ ਉਹਨਾਂ ਨਾਲ ਉਹਨਾਂ ਨਾਲ ਸੰਬੰਧਿਤ ਹੈ।
ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਏ ਵਧਾ ਦਿੱਤੀ ਗਈ ਹੈ, ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਖਾਲਸਾ ਜੀ?
ਦੇਖੋ ਜੀ, ਇਹ ਜਿਹੜੀ ਹੈ ਬੇਇਨਸਾਫੀ ਇੱਕ ਸ਼ਬਦ ਹੈ, ਉਹ ਸ਼ਬਦ ਜਿਹੜਾ ਹੈ ਨਾ ਕਾਫੀ ਹੈ। ਇਹ ਬੇਨ ਇਹਦੇ ਲਈ ਐਸਾ ਸ਼ਬਦ ਚਾਹੀਦੇ ਹੈ ਜਿਹੜੇ ਕਿ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ, ਡਿਕਸ਼ਨਰੀ ਦੇ ਵਿੱਚ ਹਨ ਨਹੀਂ। ਇਹ ਇੱਕ ਐਸੀ ਜ਼ਾਲਮਾਨਾ ਕਾਰਵਾਈ ਹੈ, ਇੱਕ ਜ਼ੁਲਮ ਦੀ ਅੱਤ ਹੋਈ ਹੈ ਕਿ ਉਹਨਾਂ ਤੇ ਐਨਐਸਏ ਵਧਾ ਦਿੱਤੀ ਗਈ ਹੈ। ਲੋਕਤੰਤਰ ਦਾ ਕਤਲ ਹੋਇਆ, ਸੰਵਿਧਾਨ ਦੀਆਂ ਜਿਹੜਾ ਹੈ ਉਸ ਦਾ ਧੱਜੀਆਂ ਉਡਾਈਆਂ ਗਈਆਂ ਨੇ ਤੇ ਇਹਨਾਂ ਜਿਹਾ ਵਾਧਾ ਕੀਤਾ ਗਿਆ, ਇਹੀ ਜਿਹੀ ਵਧੀਕੀ ਕੀਤੀ ਗਈ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਕੀਤਾ ਗਿਆ। ਇਹ ਜਿਹੜਾ ਐਨਐਸਏ ਵਧਾਉਣ ਦਾ ਕੋਈ ਆਧਾਰ ਨਹੀਂ ਹੈ। ਇੱਕ ਜਾਅਲੀ ਗੱਲ ਬਣਾ ਲਿੱਤੀ ਗਈ ਕਿ ਜੀ ਐਡੀਸ਼ਨਲ ਹੋਮ ਸੈਕਟਰੀ ਤੋਂ ਤੇ ਐਡੀਸ਼ਨਲ ਡੀਜੀਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆਈ ਹੈ ਕਿ ਅਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨੇ। ਕੋਈ ਇਨਪੁਟ ਨਹੀਂ ਆਈ, ਨਾ ਕੋਈ ਇਨਪੁਟ ਇਹੀ ਜਿਹੀ ਹੈ। ਉਹ ਫਰਜ਼ੀ ਦਫ਼ਤਰ ਦੇ ਵਿੱਚ ਬੈਠ ਕੇ ਸੁਪਨੇ ਦੇ ਆਧਾਰ ਤੇ ਇੱਕ ਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ। ਇਹ ਰਾਜਨੀਤੀ ਤੋਂ ਪ੍ਰੇਰਿਤ ਹੈ। ਇਹ ਇਸ ਲਈ ਲਿਆ ਗਿਆ ਕਿ ਅਮ੍ਰਿਤਪਾਲ ਸਿੰਘ ਜਿਹੜੇ ਸੀ ਉਹ ਅੰਮ੍ਰਿਤ ਦੀ ਬਹੀਰ ਚਲਾ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ, ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੋੜ ਰਹੇ ਸੀ ਤੇ ਮਹਾਨ ਦਾਤਿਆਂ ਦੇ, ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਨਾਲ ਜੋੜ ਰਹੇ ਸੀ, ਜਿਹੜੀ ਕਿ ਇਹ ਦੋਹੇ ਸਰਕਾਰਾਂ ਨੂੰ, ਕੇਂਦਰ ਦੀ ਸਰਕਾਰ ਨੂੰ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਅਧਿਕਾਰਾਂ ਦਾ, ਲੋਕਤੰਤਰਿਕ ਅਧਿਕਾਰਾਂ ਦਾ ਘਾਣ ਕੀਤਾ ਤੇ ਇਹ ਮਿਆਦ ਜਿਹੜੀ ਹੈ ਇੱਕ ਸਾਲ ਲਈ ਵਧਾਈ ਹੈ।
ਖਾਲਸਾ ਜੀ, ਹੁਣ ਇਹ ਵੀ ਗੱਲ ਉੱਭਰ ਕੇ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਕੁਝ ਬੰਦੇ ਐਸੇ ਨੇ ਜਿਹੜੇ ਅਮ੍ਰਿਤਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਐ ਵੀ ਸਾਡੀ ਸਰਦਾਰੀ ਖਤਮ ਹੋ ਜਾਊਗੀ, ਸਾਡਾ ਵਰਚਸਵ ਖਤਮ ਹੋ ਜਾਊਗਾ ਤੇ ਸਾਡਾ ਸਟੇਟਸ ਖਤਮ ਹੋ ਜਾਊਗਾ ਜੇ ਅਮ੍ਰਿਤਪਾਲ ਜੀ ਬਾਹਰ ਆ ਗਏ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੁਹਾਡੀ ਗੱਲ ਜਿਹੜੀ ਹੈ ਇੱਕ ਸੌ ਇੱਕ ਪਰਸੈਂਟ ਸਹੀ ਹੈ। ਅੱਜ ਉਹ ਬੰਦੇ ਜਿਹੜੇ ਕਿ ਵਿੱਚੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਉਹ ਮੂਹਰਲੀਆਂ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬਹਿੰਦੇ ਨੇ, ਅੱਜ ਉਹੀ ਸਭ ਤੋਂ ਵੱਡੇ ਦੋਸ਼ੀ ਨੇ।
ਜੀ।
ਅਮ੍ਰਿਤਪਾਲ ਸਿੰਘ ਦੇ ਵੀ, ਸਰਦਾਰ ਤਰਸੇਮ ਸਿੰਘ ਦੇ ਵੀ ਤੇ ਪਾਰਟੀ ਦੇ।
ਜੀ।
ਤੇ ਉਹ ਇਹ ਚਾਹੁੰਦੇ ਨੇ ਕਿ ਅਮ੍ਰਿਤਪਾਲ ਸਿੰਘ ਜਿਹੜੇ ਆ ਉਹ ਜੇਲ੍ਹ 'ਚ ਨਜ਼ਰਬੰਦ ਰਹਿਣ।
ਜੀ।
ਉਹ ਚਾਹੁੰਦੇ ਆ ਕਿ ਸਰਦਾਰ ਤਰਸੇਮ ਸਿੰਘ ਜਿਹੜਾ ਹੈ ਉਹ ਸਾਡੇ ਘੇਰੇ 'ਚ ਰਹਿਣ, ਤੇ ਉਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ ਇਸ ਨੂੰ ਫਿਰ ਖਤਮ ਕੀਤਾ ਜਾ ਸਕੇ।
ਜੀ।
ਉਹ ਦੂਸਰੇ ਦੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ, ਦੋਗਲੀ ਨੀਤੀ ਨਿਭਾ ਰਹੇ ਨੇ। ਉਹ ਉਹ ਨੀਤੀ ਨੂੰ ਨਿਭਾ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਪਿੱਛੋਂ ਜਿਹੜੀ ਸੀ ਉਸ ਸਮੇਂ ਉਹਨਾਂ ਲੋਕਾਂ ਨੇ ਨਿਭਾਈ ਜਿਨ੍ਹਾਂ ਨੇ ਖਾਲਸਾ ਰਾਜ ਜਿਹੜਾ ਸੀ ਬੜੀ ਮਿਹਨਤ ਨਾਲ ਬਣਾਇਆ ਸੀ, ਕੁਰਬਾਨੀਆਂ ਨਾਲ ਬਣਾਇਆ ਸੀ, ਲਹੂ ਬਹਾ ਕੇ ਬਣਾਇਆ ਸੀ, ਉਸ ਖਾਲਸਾ ਰਾਜ ਦਾ ਪਤਨ ਕੀਤਾ। ਉਹ ਬੰਦੇ ਘੇਰਾ ਬਣਾ ਰਹੇ ਨੇ, ਉਹਦੇ 'ਚ ਨਾਂ ਦੱਸਣ ਦੀ ਲੋੜ ਨਹੀਂ, ਅੱਜ ਸਾਰੀ ਦੁਨੀਆ ਨੂੰ ਪ੍ਰਤੱਖ।
ਤੇ ਅੰਤ ਵਿੱਚ ਸਿੱਖ ਕੌਮ ਨੂੰ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਤਾਂ ਸੰਦੇਸ਼ ਇਹੀ ਹੈ ਕਿ ਅਮ੍ਰਿਤਪਾਲ ਸਿੰਘ ਇਸ ਸਮੇਂ ਸਿੱਖ ਕੌਮ ਦੇ ਖਾਲਸਾ ਪੰਥ ਦੇ ਬਾਹਜ ਵਾਹਦ ਰਾਜਨੀਤਿਕ ਅਤੇ ਧਾਰਮਿਕ ਨੇਤਾ ਨੇ, ਤੇ ਸਰਦਾਰ ਤਰਸੇਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ, ਤੇ ਮੈਂ ਉਹਨਾਂ ਦੇ ਨਾਲ ਹਾਂ, ਹਰ ਮਸਲੇ ਤੇ ਨਾਲ ਹੈ, ਕਿਸੇ ਥਾਂ ਤੇ ਕੋਈ ਮਤਭੇਦ ਨਹੀਂ ਹੈ।
ਹੂੰ। ਹੂੰ। ਜੀ।
ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਕਲਾ ਵਿੱਚ ਜਾਊ।